ਇਸ ਵੀਰ ਨੂੰ ਯਾਰ ਸਲਾਮ ਕਹਿਣਾ ਤਾਂ ਜਰੂਰ ਬਣਦਾ ਗਾ। ਦੇਖੋ, ਇਹ ਜੋ ਬਾਲੀਆਂ ਨੇ ਨਾ, ਇਹ ਬਹੁਤ ਭਾਰੀਆਂ ਹੁੰਦੀਆਂ ਤੇ ਇਹ ਬਾਈ ਨੇ ਵੇਖੋ ਇਕੱਠੀਆਂ ਹੀ ਸਾਰੀਆਂ ਚੱਕ ਲਈਆਂ ਤੇ ਸਲਾਮ ਆ ਬਾਈ ਨੂੰ। ਕਹਿੰਦੇ ਹੁੰਦੇ ਆ ਵੀ ਬਹੁਤੇ ਡੌਲੇ ਸ਼ੌਲੇ, ਸਰੀਰ ਵੱਡੇ ਕੁਛ ਨਹੀਂ ਕਰਦੇ ਜਦੋਂ ਆਪਣੇ ਤੇ ਵਿੱਚ ਹਿੰਮਤ ਹੈ ਨਹੀਂ। ਹਿੰਮਤ ਹੋਣੀ ਬਹੁਤ ਜ਼ਰੂਰੀ ਆ, ਕੰਮ ਕਾਰ ਕੋਈ ਆ, ਕਿਤੇ ਵੀ ਆ। ਹੁਣ ਕਈ ਵਾਰ ਦੇਖਿਆ ਗਾ, ਐਡੇ ਐਡੇ ਡੌਲੇ ਹੁੰਦੇ ਆ, ਉਹਨਾਂ ਤੋਂ ਬਹੁਤੀ ਭਾਰੀ ਚੀਜ਼ ਨਹੀਂ ਚੱਕੀ ਜਾਂਦੀ ਜਾਂ ਮਤਲਬ ਕਿ ਉਂਝ ਹੀ ਡਰ ਜਾਂਦੇ ਨੇ। ਹੁਣ ਇਹ ਬਾਈ ਨੂੰ ਦੇਖ ਕੇ ਬਹੁਤ ਜ਼ਿਆਦਾ ਕਰੈਕਟਰ ਵੀ ਯਾਦ ਆ ਰਹੇ ਨੇ, ਹੈ ਨਾ। ਹਿੰਮਤ ਹੋਣੀ ਜ਼ਰੂਰੀ ਆ, ਇਕੱਲਾ ਸਰੀਰ ਕੁਝ ਨਹੀਂ ਕਰਦਾ ਗਾ। ਹੁਣ ਗੁਰੂ ਸਾਹਿਬ ਨੇ ਦੇਖੋ ਭਾਈ ਬਚਿੱਤਰ ਸਿੰਘ ਨੂੰ ਥਾਪੜਾ ਦਿੱਤਾ ਸੀਗਾ, ਠੀਕ ਹੈ ਨਾ। ਉਹਨਾਂ ਦਾ ਸਰੀਰ ਕਿੰਨਾ ਕੁ ਸੀਗਾ? 4.5 ਫੁੱਟ, 5 ਫੁੱਟ ਦਾ ਸੀਗਾ ਸਰੀਰ, 5.5 ਫੁੱਟ ਦਾ ਸਰੀਰ ਸੀਗਾ। ਤੇ ਦੇਖੋ ਉਹਨਾਂ ਨੇ ਕਿੱਡਾ ਵੱਡਾ ਮਤਲਬ ਕਿ ਕੰਮ ਕੀਤਾ, ਹੈ ਨਾ। ਤੇ ਤੁਸੀਂ ਬਰੂਸ ਲੀ ਆ, ਬਰੂਸ ਲੀ ਦਾ ਸਰੀਰ ਦੇਖ ਲਓ। ਕਹਿੰਦੇ ਹੁੰਦੇ ਆ ਨਾ ਵੀ ਇਹ ਮਹਾਰਾਜਾ ਰਣਜੀਤ ਸਿੰਘ ਲਾ ਲਓ, ਮਹਾਰਾਜਾ ਰਣਜੀਤ ਸਿੰਘ ਦਾ ਵੀ ਕੱਦ ਛੋਟਾ ਹੀ ਸੀ ਤੇ ਸਰੀਰ ਵੀ ਉਹਨਾਂ ਦਾ ਕੁਝ ਨਹੀਂ ਸੀਗਾ। ਕਿਉਂਕਿ ਐਵੇਂ ਦੇ ਚੀਜ਼ਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਗਾ ਤੇ ਸਮਝਣਾ ਬਹੁਤ ਜ਼ਰੂਰੀ ਆ। ਹਿੰਮਤ ਹੋਣੀ ਬਹੁਤ ਜ਼ਰੂਰੀ ਆ, ਇਕੱਲਾ ਸਰੀਰ ਕੁਝ ਨਹੀਂ ਕਰਦਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।